ਅੱਜ ਸਾਡੇ ਚੈਨਲ ਤੇ ਪਹੁੰਚੇ ਹਨ ਡਾਕਟਰ ਸੁਖਲੇਸ਼ ਜੀ। ਅਸੀਂ ਇਹਨਾਂ ਦੀ ਪਾਰਟੀ ਬਾਰੇ ਜਾਣਨਾ ਚਾਹਾਂਗੇ।
ਮੇਰਾ ਨਾਮ ਡਾਕਟਰ ਸੁਖਲੇਸ਼ ਰਾਣੀ ਹੈ। ਮੈਂ ਸਭ ਤੋਂ ਪਹਿਲੇ ਚੈਨਲ ਦੇ ਸਾਰੇ ਚੈਨਲ ਵਾਲੇ ਭਰਾਵਾਂ ਦਾ ਧੰਨਵਾਦ ਕਰਦੀ ਹਾਂ ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਗੁਰੂ ਗੋਬਿੰਦ ਸਿੰਘ ਔਰ ਅਨਿਆ ਸਾਡੇ ਜਿਹੜੇ ਵੀ ਸ਼ਹੀਦ ਦੇਸ਼ ਦੇ ਵਾਸਤੇ ਹੋਏ, ਉਹਨਾਂ ਦੀਆਂ ਕੁਰਬਾਨੀਆਂ ਨੂੰ ਅੱਜ ਲੋਕ ਭੁੱਲ ਗਏ ਨੇ ਤੇ ਅਸੀਂ ਉਹਨਾਂ ਦੀ ਯਾਦ ਵਿੱਚ ਵਿਸ਼ਵ ਯੁਵਾ ਕੇਂਦਰ ਦਿੱਲੀ ਵਿੱਚ ਜਾ ਕਰਕੇ ਉਹਨਾਂ ਦਾ ਸ਼ਹੀਦੀ ਦਿਵਸ ਮਨਾਇਆ ਔਰ ਉਹਨਾਂ ਦੀਆਂ ਤਸਵੀਰਾਂ ਤੇ ਮਾਲਾ ਅਰਪਣ ਕਰਕੇ ਇੱਕ ਸ਼ੋਕ ਸਭਾ ਮਨਾਈ ਗਈ, ਜਿਹਦੇ ਵਿੱਚ ਤਿੱਬਤ, ਉੜੀਸਾ, ਹਿਮਾਚਲ, ਉੱਤਰਾਖੰਡ, ਬਿਹਾਰ, ਉੱਤਰ ਪ੍ਰਦੇਸ਼, ਅਨਿਆ ਸਟੇਟਾਂ ਤੋਂ ਲੋਕ ਇਕੱਠੇ ਹੋਏ, ਮਹਿਲਾ ਪੁਰਸ਼ ਇਕੱਠੇ ਹੋਏ ਤੇ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਉਹਨਾਂ ਨੂੰ ਇੱਕ ਸ਼ੋਕ ਸਭਾ ਪ੍ਰਾਰਥਨਾ ਕੀਤੀ ਗਈ। ਤੇ ਮੈਂ ਇਹ ਕਹਿੰਦੀ ਹਾਂ ਕਿ ਅਸੀਂ ਸਾਰੇ ਜਿਹੜੇ ਵੀ ਦੇਸ਼ ਦੇ ਸ਼ਹੀਦ ਹੋਏ ਨੇ, ਇਸ ਦੇਸ਼ ਦੀ ਕੁਰਬਾਨੀ ਲਈ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਸ਼ੋਕ ਸਭਾ ਹਰ ਸਾਲ ਮਨਾਈ ਜਾਂਦੀ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਹਰ ਇਨਸਾਨ ਦਾ ਫਰਜ਼ ਹੈ ਕਿ ਉਹਨਾਂ ਸ਼ਹੀਦਾਂ ਦੀ ਦੇਣ ਹੈ ਜਿਹੜੇ ਅਸੀਂ ਅੱਜ ਆਜ਼ਾਦ ਘੁੰਮਦੇ ਹੈਗੇ ਹਾਂ ਤੇ ਅਸੀਂ ਉਹਨਾਂ ਨੂੰ ਹੀ ਭੁੱਲ ਗਏ। ਇਹ ਸਾਡੇ ਵਾਸਤੇ ਤੇ ਹੋਰ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵਿਸਾਰ ਦਿੱਤਾ ਹੈ ਦਿਲੋਂ ਤਨੋਂ ਮਨੋਂ, ਉਹਨਾਂ ਦੇ ਵਾਸਤੇ ਬਹੁਤ ਬੜੀ ਸ਼ਰਮ ਦੀ ਗੱਲ ਹੈ। ਤੇ ਮੈਂ ਇਹ ਕਹਿੰਦੀ ਹਾਂ ਕਿ ਹਰੇਕ ਯੁਵਾ ਵਰਗ ਦਾ ਹੌਸਲਾ ਸ਼ਹੀਦ ਆਜ਼ਮ ਭਗਤ ਸਿੰਘ ਦੀ ਤਰ੍ਹਾਂ ਹੋਣਾ ਚਾਹੀਦਾ ਹੈਗਾ। ਜਿੰਨੀਆਂ ਸਰਕਾਰਾਂ ਆਈਆਂ ਨੇ, ਇਹਨਾਂ ਨੇ ਸਾਨੂੰ ਅੰਗਰੇਜ਼ਾਂ ਦੀ ਤਰ੍ਹਾਂ ਗੁਲਾਮ ਬਣਾ ਕੇ ਰੱਖਿਆ ਹੋਇਆ ਹੈ। ਵੋਟਾਂ ਲੈਂਦੇ ਹਨ ਤੇ 5 ਸਾਲ ਰਾਜ ਕਰਦੇ ਹਨ। ਸਾਨੂੰ, ਸਾਡੇ ਹੱਕਾਂ ਨੂੰ, ਹੋਰ ਗਰੀਬ ਜਨਤਾ ਦੇ ਹੱਕਾਂ ਨੂੰ ਦੇਣਾ ਨਹੀਂ ਚਾਹੁੰਦੇ। ਬਾਕੀ ਕਿਸਾਨਾਂ ਦਾ ਮਾਮਲਾ, ਮਜ਼ਦੂਰਾਂ ਦਾ ਮਾਮਲਾ, ਹੋਰ ਮਹਿਲਾਵਾਂ ਦੇ ਸੰਬੰਧੀ ਅੱਤਿਆਚਾਰ ਜਿੰਨੇ ਹੋ ਰਹੇ ਨੇ, ਉਹ ਉਹਨਾਂ ਤੇ ਕੋਈ ਪਾਬੰਦੀ ਨਹੀਂ ਲਗਾਈ ਜਾ ਰਹੀ। ਅੱਜ ਖਾਸ ਕਰ ਪੰਜਾਬ ਦਾ ਨੌਜਵਾਨ ਨਸ਼ੇ ਦੀ ਗਿਰਫਤ ਦੇ ਵਿੱਚ ਫਸ ਗਿਆ ਹੈ ਤੇ ਜਿਨ੍ਹਾਂ ਦੇ ਬੱਚੇ ਨਸ਼ਿਆਂ ਦੇ ਨਾਲ ਨਸ਼ਿਆਂ ਵਿੱਚ ਵੜ ਕੇ, ਨਸ਼ੇ ਕਰਕੇ ਮਰ ਗਏ ਨੇ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਜਿਹੜੀਆਂ ਭੈਣਾਂ, ਵਿਧਵਾਵਾਂ, ਬੱਚੇ ਅੱਜ ਗਰੀਬੀ ਦੀ ਹਾਲਤ ਵਿੱਚ ਤੜਫ ਰਹੇ ਨੇ। ਲੇਕਿਨ ਸਾਡੀਆਂ ਸਰਕਾਰਾਂ ਅੱਜ ਤੀਕਰ ਨਸ਼ੇ ਨੂੰ ਬੰਦ ਨਹੀਂ ਕਰ ਸਕੀਆਂ। ਮੈਂ ਕਹਿੰਦੀ ਇੱਦਾਂ ਦੀਆਂ ਨਿਕੰਮੀਆਂ ਸਰਕਾਰਾਂ ਨੂੰ ਅੱਗੇ ਵਾਸਤੇ ਬਿਲਕੁਲ ਹਟਾ ਦੇਣਾ ਚਾਹੀਦਾ ਹੈਗਾ ਅਤੇ ਅੱਛੇ ਲੋਕਾਂ ਦੀ ਸਰਕਾਰ, ਅੱਛੇ ਲੋਕਾਂ, ਜਨਤਾ ਦੀ ਭਲਾਈ ਵਾਸਤੇ ਕੰਮ ਕਰਨ ਵਾਲੇ ਲੋਕਾਂ ਨੂੰ ਅੱਗੇ ਵਧਾਉਣਾ ਚਾਹੀਦਾ ਹੈ।